ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਵਾਗਤ ਕਰਦਾ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੀ ਸ਼ੁਰੂਆਤ ਬੜੀ ਯੂਨੀਕ ਤਰੀਕੇ ਨਾਲ ਹੋਣ ਲੱਗੀ ਆ। ਵੀਡੀਓ ਦਾ ਥੋਟ ਹੈ ਜਿਹੜਾ, ਉਹ ਸੰਘਰਸ਼ੀ ਯੋਧਿਆਂ ਦੇ ਅਧੀਨ ਆ, ਕਿਉਂਕਿ ਜਦੋਂ ਸੰਘਰਸ਼ ਦੇ ਅਧੀਨ ਜਿਹੜੇ ਬੰਦੇ ਚੱਲਦੇ ਨੇ, ਉਹਨਾਂ ਨੂੰ ਕਿਹੜੇ ਕਿਹੜੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਬਾਰੇ ਕੁਝ ਵਿਚਾਰ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਨਾ, ਇਹ ਤੁਹਾਡੀ ਅੱਗੇ ਜ਼ਿੰਮੇਵਾਰੀ ਬਣ ਜਾਂਦੀ ਹੈ। ਚੰਗੀ ਚੀਜ਼ ਨੂੰ ਹਮੇਸ਼ਾ ਸ਼ੇਅਰ ਵੀ ਕੀਤਾ ਜਾਂਦਾ ਅਤੇ ਸ਼ੇਅਰ ਕਰਨਾ ਵੀ ਹੱਕ ਬਣਦਾ ਸਾਡਾ, ਜਿੱਥੇ ਗੱਲ ਸਾਡੀ ਆਪਣਿਆਂ ਦੀ ਹੋਵੇ। ਅਤੇ ਸੰਘਰਸ਼ ਕਰਨ ਵਾਲਾ ਕਦੀ ਵੀ, ਜਿਹੜਾ ਵੀ ਇਨਸਾਨ ਸੰਘਰਸ਼ ਕਰਦਾ, ਉਹ ਆਮ ਨਹੀਂ ਹੁੰਦਾ। ਸੰਘਰਸ਼ ਦਾ ਜਿਹੜਾ ਦਾਇਰਾ ਉਹ ਉਹ ਦਾਇਰੇ ਦੇ ਵਿੱਚ ਹਰ ਇੱਕ ਬੰਦਾ ਨਹੀਂ ਆਉਂਦਾ। ਹਰੇਕ ਬੰਦੇ ਦੀ ਆਪੋ ਆਪਣੀ ਉਦਾਹਰਨ ਹੁੰਦੀ ਹੈ। ਹਰੇਕ ਬੰਦਾ ਜੋ ਤਰੀਕੇ ਨਾਲ ਆਪਣੇ ਹਿਸਾਬ ਨਾਲ ਸੋਚਦਾ, ਉਹਦਾ ਬੋਲਣ ਦਾ ਨਜ਼ਰੀਆ, ਉਹਦਾ ਕਰਨ ਦਾ ਨਜ਼ਰੀਆ, ਉਹਦਾ ਦੇਖਣ ਦਾ ਨਜ਼ਰੀਆ, ਆਪੋ ਆਪਣਾ ਹਰੇਕ ਚੀਜ਼ ਦਾ, ਹਰੇਕ ਬੰਦੇ ਦਾ ਹਰੇਕ ਆਪਣਾ ਥੋਟ, ਹਰੇਕ ਵਿਚਾਰ ਹੁੰਦਾ। ਉਹਦੇ ਵਿੱਚ ਉਹਦੇ ਜਿਹੜੇ ਸੰਘਰਸ਼ ਦੇ ਰਾਹ ਨੇ ਨਾ, ਉਹ ਬੜੇ ਕਠਿਨ ਨੇ। ਹਰੇਕ ਬੰਦਾ ਨਹੀਂ ਚੱਲ ਸਕਦਾ। ਹਰੇਕ ਬੰਦੇ ਨੂੰ ਆਪਣਾ ਘਰ ਪਿਆਰਾ ਹੈ, ਹਰੇਕ ਬੰਦੇ ਨੂੰ ਆਪਣਾ ਪਰਿਵਾਰ ਪਿਆਰਾ ਹੈ, ਹਰੇਕ ਬੰਦੇ ਨੂੰ ਆਪਣਾ ਧਰਮ ਪਿਆਰਾ। ਆਹ ਧਰਮ ਦੇ ਨਾਂ 'ਤੇ ਕਈ ਲੋਕ ਅੱਜ ਤੱਕ ਸਿਆਸਤੀ ਹੁੰਦੇ ਆਏ ਨੇ, ਸਾਨੂੰ ਫੁੱਟ ਪਾਉਂਦਾ ਰਿਹਾ, ਅਸੀਂ ਟੁੱਟਦੇ ਰਹੇ ਹਾਂ। ਸਾਡੇ ਟੁੱਟ ਸਾਨੂੰ ਅਸੀਂ ਸਾਨੂੰ ਤੋੜਿਆ ਜਾਂਦਾ, ਅਸੀਂ ਟੁੱਟਦੇ ਰਹੇ ਹਾਂ। ਇਹਦੇ ਵਿੱਚ ਸਿਆਣਪ ਸਾਡੀ ਖੁਦ ਦੀ ਹੋਣੀ ਚਾਹੀਦੀ ਹੈ। ਜਦੋਂ ਅਸੀਂ ਖੁਦ ਨਹੀਂ ਨਾ ਸਿਆਣੇ ਹੁੰਦੇ ਤਾਂ ਲੋਕ ਸਾਡਾ ਫਾਇਦਾ ਲੈ ਕੇ ਜਾਂਦੇ ਨੇ, ਉਹ ਕੋਈ ਵੀ ਕਬੀਲਾ ਕੋਈ ਵੀ ਹੋਵੇ। ਨੋਇਜ਼ਮ ਕੋਈ ਧਰਮ ਦੀ ਗੱਲ ਕਰਦਾ ਮੈਂ ਕਿਸੇ ਦੀ, ਉਹ ਕੋਈ ਵੀ ਹੋਵੇ। ਪਹਿਲਾਂ ਸਾਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਸਾਡੀ ਸੋਚ ਦਾ ਜਿਹੜਾ ਦਾਇਰਾ ਉਹ ਵੱਡਾ ਹੋਣਾ ਚਾਹੀਦਾ ਵੀ ਸਾਨੂੰ ਲੋਕ ਕਿਉਂ ਜਿਹੜੇ, ਭਾਵੇਂ ਆਪਾਂ ਕਿਸੇ ਪੋਲੀਟੀ ਪੋਲੀਟੀਸ਼ਨ ਦੀ ਪੋਲੀਟੀਸ਼ਨ ਬੰਦੇ ਦੀ ਗੱਲ ਕਰੀਏ, ਕੁਝ ਵੀ ਲਈਏ, ਕਿਉਂਕਿ ਅਸੀਂ ਫਿਰਕਾ ਪ੍ਰਸਤ ਹਾਂ, ਅਸੀਂ ਖੁਦ ਧੜੇ ਵੰਡੇ ਹੋਏ ਨੇ, ਅਸੀਂ ਇੱਕ ਦਾਇਰੇ 'ਚ ਨਹੀਂ ਖੜ੍ਹ ਪਾ ਰਹੇ। ਕਿਉਂ ਨਹੀਂ ਖੜ੍ਹ ਪਾ ਰਹੇ, ਇਹ ਆਪਾਂ ਨੂੰ ਹਰੇਕ ਨੂੰ ਆਪੋ ਆਪਣਾ, ਮੈਨੂੰ ਲੱਗਦਾ ਮੇਰੇ ਨਾਲੋਂ ਬਿਹਤਰ ਸਾਰੇ ਹੀ ਜਾਣਦੇ। ਕਹਿਣ ਨੂੰ ਆਪਾਂ ਕਹਿ ਦਿੰਦੇ ਹਾਂ ਕਿ ਅਸੀਂ ਭਾਈਚਾਰਕ ਸਾਂਝ ਰੱਖਦੇ ਹਾਂ, ਪਰ ਮੈਨੂੰ ਨਹੀਂ ਲੱਗਦਾ ਜਿੱਥੇ ਅੱਜ ਲੋੜ ਆ, ਅਸੀਂ ਜਿੱਥੇ ਖੜ੍ਹਨਾ ਚਾਹੁੰਦੇ ਸੀ ਜਾਂ ਜਿੱਥੇ ਅਸੀਂ ਖੜ੍ਹ ਸਕਦੇ ਸੀ, ਮੈਨੂੰ ਨਹੀਂ ਲੱਗਦਾ ਕਿ ਅਸੀਂ ਉੱਥੇ ਖੜ੍ਹੇ ਹਾਂ। ਜੇ ਆਪਾਂ ਪੋਟਿਆਂ ਦੇ ਗਿਣਨ ਲੱਗ ਜਾਈਏ ਨਾ ਮੇਰੇ ਮੇਰੇ ਦਸ ਜਾਂ ਮੈਨੂੰ ਲੱਗਦਾ ਘੱਟੋ ਘੱਟ ਵੀ ਆਪਣੀ panjab ਦੀ ਆਬਾਦੀ ਆਪਣੀ ਵਸੋਂ ਨਾਲੋਂ ਵੱਧ ਪੋਟਿਆਂ ਦੇ ਗਿਣਨ ਲੱਗੀਏ ਆਪਾਂ ਨੂੰ ਦਸ ਜਾਂ ਪੰਦਰਾਂ ਬੰਦੇ ਜਾਂ ਵੀਹ ਬੰਦੇ ਮਸਾਂ ਉਹ ਬੰਦੇ ਮਿਲਦੇ ਨੇ ਜਿਹੜੇ ਕਿਸੇ ਦੇ ਲਈ ਖੜ੍ਹਦੇ ਨੇ। ਜਿਸ ਤਰ੍ਹਾਂ ਨਿਰਵੈਰ ਸਿੰਘ ਹੋਣੀ ਵੀਰ ਹੋ ਗਏ, ਅਨਮੋਲ ਕਵਾਤਰਾ ਵੀਰ ਹੋ ਗਿਆ, ਗੁਰਪ੍ਰੀਤ ਮਿੰਟੂ ਮੇਰਾ ਬਾਈ ਹੋ ਗਿਆ, ਪੀ ਪੀ ਗੋਲਡੀ ਹੋ ਗਿਆ, ਦਸ ਬਾਰਾਂ ਜਾਂ ਇੱਕ ਬਾਈ ਆਪਣਾ ਖਰੋੜ ਪਾਲ ਖਰੋੜ ਬਾਈ ਲਚਕਾਣੀ ਤੋਂ, ਜਿਹੜੇ ਸਮਾਜ ਸੇਵੀ ਨੇ, ਗੁਰਪ੍ਰੀਤ ਮਿੰਟੂ ਬਾਈ ਹੋਣੀ ਹੋਣੇ ਵੀ। ਕਿਉਂ?
ਹਰੇਕ ਬੰਦਾ ਯਾਰ, ਆਪਾਂ ਕਹਿ ਦਿੰਦੇ ਹਾਂ ਗਰੀਬੀ ਰੇਖਾ ਤੋਂ, ਦੇਖੋ ਅਸੀਂ ਮੈਂ ਚਾਹੁੰਦਾ ਕੋਈ ਬੰਦਾ ਗੱਲ ਵੀ ਕਰਦਾ ਨਾ, ਕਿਸੇ ਬੰਦੇ ਨੂੰ ਗੱਲ ਕਰਦੇ ਆ ਮਤਲਬ ਅੱਖਾਂ ਭਰ ਆਉਂਦੀਆਂ ਨੇ ਕਈ ਬੰਦੇ ਦੀ, ਕਈ ਬੰਦੇ ਦੀ ਸਾਹਮਣੇ ਦੁੱਖ ਦੇਖ ਕੇ ਬੰਦਾ ਦਿਲ, ਅੱਜ ਅਸੀਂ ਪੱਥਰ ਲੋਕ ਹੋ ਚੁੱਕੇ ਹਾਂ। ਅੱਜ ਅਸੀਂ ਹਰੇਕ ਬੰਦੇ ਦਾ ਫਾਇਦਾ ਚੱਕਦੇ ਹਾਂ, ਜਾਣੀ ਕਿ ਸ਼ਾਇਦ ਹੋ ਸਕਦਾ ਹਰ ਇੱਕ ਬੰਦਾ ਮੇਰੀ ਵੀਡੀਓ ਦੇ ਨਾਲ ਨਾ ਸਹਿਮਤ ਹੋਵੇ, ਹਰੇਕ ਦਾ ਆਪੋ ਆਪਣਾ ਥੋਟ ਆ। ਦੇਖੋ ਫਰੀਡਮ ਆ, ਤੁਸੀਂ ਗੱਲ ਆਪਣੀ ਰੱਖ ਸਕਦੇ ਹੋ ਜੇ ਤੁਹਾਡੀ ਗੱਲ ਕੋਈ ਸੁਣਦਾ। ਮੈਂ ਜਿਸ ਤਰ੍ਹਾਂ ਮੈਂ ਵੀਡੀਓ ਬਣਾਉਣਾ, ਮੈਨੂੰ ਲੱਗਦਾ ਵੀ ਮੇਰੀ ਗੱਲ ਸੁਣੀ ਜਾਂਦੀ ਹੈ ਤਾਂ ਮੈਂ ਉਹ ਗੱਲ ਦੇ ਹਿਸਾਬ ਨਾਲ ਗੱਲ ਕਰਦਾ, ਹੋਣੀ ਵੀ ਜ਼ਰੂਰੀ ਚਾਹੀਦੀ ਆ। ਪਰ ਕਈ ਬੰਦੇ ਬੋਲਦੇ ਵੀ ਨਹੀਂ, ਅਗਲਾ ਕਹਿੰਦਾ ਯਾਰ ਆਪਾਂ ਨੂੰ ਕੀ ਲੋੜ ਆ। ਅੱਜ ਅਸੀਂ ਹਰੇਕ ਬੰਦਾ ਕਹਿ ਦਿੰਦਾ ਵੀ ਜਿਹੜਾ ਰਾਜ ਹੈ ਉਹ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆਵੇ। ਮੈਂ ਐਗਰੀ ਹਾਂ, ਮੈਂ ਚਾਹੁੰਦਾ ਕਿ ਬਲਕਿ ਮੈਂ ਚਾਹੁੰਦਾ ਵੀ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਦੁਬਾਰਾ ਆਵੇ, ਪਰਮਾਤਮਾ ਕਰੇ ਆਵੇ, ਗੁਰੂ ਮਹਾਰਾਜ ਕਰਨ ਆਵੇ। ਕਿ ਅਸੀਂ ਉਹਨਾਂ ਦੇ ਫਲਸਫੇ 'ਤੇ ਕੋਈ ਚੱਲਣਾ ਚਾਹੁੰਦੇ ਹਾਂ। ਗੁਰੂ ਸਾਹਿਬਾਨ ਜੀ ਹੋ ਗਏ, ਆਪਣੇ ਭਗਤ ਜਨ ਹੋ ਗਏ ਜਾਂ ਰਾਜੇ ਮਹਾਰਾਜੇ ਹੋ ਗਏ। ਜੇ ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਦਾ ਕਾਰਜਕਾਲ ਰਿਹਾ, ਉਹਨਾਂ ਨੇ ਚਾਲੀ ਸਾਲ ਦੇ ਵਿੱਚ ਕਿਹੜੀਆਂ ਇਹੋ ਜਿਹੀਆਂ ਵਿਵਸਥਾਵਾਂ ਸ਼ੁਰੂ ਕੀਤੀਆਂ ਜਿਹੜਾ ਉਹਨਾਂ ਦਾ ਕਾਰਜਕਾਲ ਚਾਲੀ ਸਾਲ ਚੱਲਿਆ। ਅੱਜ ਵਾਲੇ ਤਾਂ ਪੰਜ ਸਾਲਾਂ ਦੇ ਬਾਅਦ ਬਦਲ ਜਾਂਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਇੱਕ ਚੀਜ਼ ਸੀ, ਉਹ ਹਮਦਰਦ ਸੀ। ਅੱਜ ਇੱਕ ਹਰ ਇੱਕ ਇਨਸਾਨ ਬੰਦਾ ਉਹੀ ਆ, ਉਹੀ ਗੱਲ ਮੈਂ ਜਿਸ ਤਰ੍ਹਾਂ ਸੰਘਰਸ਼ ਦੀ ਗੱਲ ਕਰੀ ਹੈ, ਜਿਹੜਾ ਬੰਦਾ ਸੱਚ ਦੇ ਨਾਲ ਚੱਲਦਾ ਹੈ ਜਾਂ ਸੱਚ ਬੋਲਦਾ, ਉਹ ਹਮੇਸ਼ਾ ਜਾਂ ਮਾਰਿਆ ਜਾਂਦਾ ਜਾਂ ਕੁਚਲਿਆ ਜਾਂਦਾ ਜਾਂ ਉਹਦਾ ਮਲੀਆਮੇਟ ਕੀਤਾ ਜਾਂਦਾ। ਅਤੇ ਹਾਂ, ਸਾਡੇ ਜਿਹੜੇ ਲੋਕ ਨੇ ਉਹ ਬੜੇ ਸਿਆਣੇ ਨੇ ਜੀ। ਪਹਿਲਾਂ ਜਦੋਂ ਕੋਈ ਬੋਲਦਾ ਖੜ੍ਹਦਾ, ਉਦੋਂ ਅਸੀਂ ਉਹਦੇ ਨਾਲ ਖੜ੍ਹਦੇ ਨਹੀਂ। ਹਾਂ, ਮੁੜ ਕੇ ਫਿਰ ਭਾਵੇਂ ਅਸੀਂ ਬਰਸੀਆਂ ਮਨਾਉਣ ਜੋਗੇ ਬਹੁਤ ਹੈਗੇ ਹਾਂ, ਕੋਈ ਬਰਸੀਆਂ ਮਨਾ ਲੈਂਦਾ, ਕੋਈ ਸਮਾਧਾਂ ਮਨਾਈ ਜਾਂਦਾ, ਹੈ ਨਾ। ਹਰੇਕ ਦਾ ਚਲੋ ਆਪਣਾ ਸੋਚ ਹੁੰਦਾ, ਉਹਦੀ ਜਿਹੜੀ ਸੋਚ ਹੈ, ਸੋਚ ਨੂੰ ਅਸੀਂ ਦਿਮਾਗ 'ਚ ਲੈ ਕੇ ਆਉਣਾ, ਉਹ ਚੀਜ਼ਾਂ ਨੂੰ ਵੀ ਕਿਵੇਂ ਲੈ ਕੇ ਆਉਣਾ, ਉਹ ਸਾਡੇ ਲੋਕਾਂ ਦੇ ਵਿੱਚ ਹੈ ਹੀ ਨਹੀਂ। ਨਾ ਅਸੀਂ ਉਹ ਚੀਜ਼ ਸਮਝਣਾ ਚਾਹੁੰਦੇ ਹਾਂ। ਕਿਉਂ ਕਿਉਂ ਨਹੀਂ ਸਮਝਣਾ ਚਾਹੁੰਦੇ? ਬਲਕਿ ਸਾਨੂੰ ਚੀਜ਼ ਇਹ ਹੋਣੀ ਚਾਹੀਦੀ ਆ ਕਿ ਯਾਰ ਅਸੀਂ ਕੋਈ ਵੀ ਇਨਸਾਨ ਆ, ਉਹਦੀ ਜਿਉਂਦੇ ਜੀ ਕਦਰ ਕਰੋ, ਉਹਦੇ ਨਾਲ ਖੜੋ ਸਟੈਂਡ ਲੈ ਕੇ। ਜੇ ਕੋਈ ਆਪਣਿਆਂ ਦੀ ਗੱਲ ਕਰਦਾ, ਕੋਈ ਮਾਂ ਬੋਲੀ ਦੀ ਗੱਲ ਕਰਦਾ, ਕੋਈ ਪਾਣੀਆਂ ਦੀ ਗੱਲ ਕਰਦਾ, ਕੁਝ ਵੀ ਗੱਲ ਕਰਦਾ, ਉਹਦੇ ਨਾਲ ਸਾਨੂੰ ਜਿਉਂਦੇ ਜੀ ਖੜ੍ਹਨਾ ਚਾਹੀਦਾ। ਬਾਅਦ ਵਿੱਚ ਕੀ ਆ, ਬਾਅਦ ਵਿੱਚ ਤਾਂ ਆਪਾਂ ਨੂੰ ਪਤਾ ਹੀ ਆ, ਬਾਅਦ ਵਿੱਚ ਤਾਂ ਹਰੇਕ ਦਾ ਇਕੱਠ ਹੋ ਜਾਂਦਾ, ਹਰੇਕ ਬੰਦਾ ਹੀ ਕਹਿ ਦਿੰਦਾ ਯਾਰ ਚੰਗਾ ਸੀ, ਜਿਹੋ ਜਿਹਾ ਸੀ, ਮਰਜ਼ੀ ਸੀ, ਪਰ ਆਪਣੇ ਲਈ ਠੀਕ ਸੀ। ਸਾਡੇ ਲੋਕਾਂ ਦੀ ਤਰਾਸਦੀ ਹੈ, ਅਸੀਂ ਬਾਅਦ ਵਿੱਚ ਜ਼ਰੂਰ ਢੋਲ ਵਜਾਉਂਦੇ ਹਾਂ ਇਹ ਚੀਜ਼ ਦਾ, ਸਾਨੂੰ ਪਹਿਲਾਂ ਸਮਝ ਹੀ ਨਹੀਂ ਆਉਂਦੀ ਉਹ ਚੀਜ਼ਾਂ। ਨਾ ਸਾਨੂੰ ਜਿਹੜੇ ਆਲੇ ਦੁਆਲੇ ਵਾਲੇ ਲੋਕ ਨੇ, ਪੋਲੀਟੀਸ਼ੀਅਨ ਲਾ ਲਓ, ਲੀਡਰ ਲਾ ਲਓ, ਕੁਝ ਵੀ ਲਾ ਲਓ, ਨਾ ਉਹ ਚਾਹੁੰਦੇ ਨੇ, ਨਾ ਅਸੀਂ ਚਾਹੁੰਦੇ ਹਾਂ।
ਬਾਕੀ ਲੋੜ ਹੁੰਦੀ ਹੈ ਸਾਨੂੰ ਉਦੋਂ ਜਦੋਂ ਕੋਈ ਡਿੱਗਿਆ ਹੁੰਦਾ ਨਾ, ਉਦੋਂ ਡਿੱਗੇ ਹੋਏ ਨੂੰ ਜੇ ਸਹਾਰਾ ਮਿਲ ਜੇ ਤਾਂ ਮੈਨੂੰ ਲੱਗਦਾ ਸੌ ਵਿਸਵੇ ਵਧੀਆ ਉਹ ਚੀਜ਼ ਨਾਲੋਂ। ਪਰ ਸਾਡਾ ਇੱਧਰ ਥੋੜ੍ਹਾ ਇੱਧਰ ਧਿਆਨ ਜਾਂਦਾ ਹੀ ਨਹੀਂ ਸਾਡਾ, ਸਾਡਾ ਧਿਆਨ ਦੂਜੇ ਪਾਸੇ ਹੋ ਜਾਂਦਾ। ਕੰਟਰੋਵਰਸੀਆਂ 'ਚ ਦੌਰ ਚੱਲ ਪੈਂਦਾ ਵੀ ਉਹਨੇ ਉਹਨੂੰ ਮਾੜਾ ਕਹਿ ਤਾ ਜੀ, ਉਹਨੇ ਉਹਨੂੰ ਮਾੜਾ ਕਹਿ ਤਾ। ਇਹ ਚੀਜ਼ਾਂ ਲੋਕ ਚਾਹੁੰਦੇ ਨੇ, ਇਹ ਚੀਜ਼ਾਂ ਸਾਰੇ ਚਾਹੁੰਦੇ ਨੇ ਵੀ ਯਾਰ ਇਹ ਆਪਸ ਦੇ ਵਿੱਚ ਹੀ ਉਲਝੇ ਨਾਲ ਉਲਝੇ ਰਹਿੰਦੇ ਹਾਂ ਅਸੀਂ। ਮੈਂ ਜਿਸ ਤਰ੍ਹਾਂ ਗੱਲ ਕੀਤੀ, ਆਪਾਂ ਦਸ ਬੰਦੇ ਨਹੀਂ ਨਿਕਲਦੇ ਹੈਗੇ ਜਿਹੜੇ ਕੋਈ ਭਲਾ ਕੰਮ ਮੈਂ ਆਪ ਕਹਿੰਦਾ, ਅਸੀਂ ਪਰਮਾਤਮਾ ਨੇ ਚਲੋ ਜੇ ਕਿਤੇ ਇੰਨੇ ਕਾਬਲ ਕੀਤਾ, ਹਜੇ ਹੈ ਨਹੀਂ ਆ, ਪਰ ਜੇ ਕਿਤੇ ਕੀਤਾ ਕਿਸੇ ਲਈ ਖੜਾਂਗੇ ਜ਼ਰੂਰ। ਅੱਜ ਕਿਉਂ ਅੱਜ ਜਿਹੜਾ ਬੰਦਾ ਹੁੰਦਾ ਸੱਤਾ ਦੇ ਆਉਣ ਤੋਂ ਪਹਿਲਾਂ ਅਗਲਾ ਹਰ ਇੱਕ ਬੰਦਾ ਇਹ ਗੱਲ ਕਹਿੰਦਾ ਮੈਂ ਆਹ ਕਰੂੰ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ। ਪਰ ਜਦੋਂ ਸੱਤਾ ਦੇ ਵਿੱਚ ਆ ਜਾਂਦਾ ਉਦੋਂ ਅਗਲਾ ਭੁੱਲ ਜਾਂਦਾ। ਉਹਨੇ ਕੀ ਲੈਣਾ ਤੁਹਾਡੇ ਤੋਂ? ਦੇਖੋ, ਹਰੇਕ ਬੰਦਾ ਆਪਣਾ ਮਕਸਦ ਦੇਖਦਾ, ਜਦੋਂ ਮਕਸਦ ਅਗਲੇ ਦਾ ਪੂਰਾ ਹੋ ਜਾਂਦਾ, ਤੁਸੀਂ ਕੌਣ? ਅਗਲਾ ਤੁਹਾਨੂੰ ਪਛਾਣਦਾ ਹੀ ਨਹੀਂ ਹੈਗਾ। ਉਹੀ ਬੰਦੇ ਹੁੰਦੇ ਨੇ, ਉਹੀ ਵਰਕਰ ਹੁੰਦੇ ਨੇ, ਉਹੀ ਚੀਜ਼ ਹੁੰਦੇ ਨੇ। ਜੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਲੰਮਾ ਗਿਆ ਤਾਂ ਉਹਨਾਂ ਦਾ ਕਾਰਨ ਸੀ ਕਿ ਉਹ ਪ੍ਰਜਾ ਦੇ ਵਿੱਚ ਵਿਚਰਦੇ ਸੀ। ਅੱਜ ਵਾਲੇ ਤਾਂ ਲੱਭਦੇ ਨਹੀਂ ਹੈਗੇ। ਕੋਈ ਕਿਲ੍ਹਿਆਂ 'ਚ ਵੜ ਜਾਂਦਾ, ਕੋਈ ਮਹਿਲਾਂ 'ਚ ਵੜ ਜਾਂਦਾ, ਕੋਈ ਕਿਤੇ ਵੜ ਜਾਂਦਾ। ਸੋ ਚਲੋ ਆਪਾਂ ਇਹ ਢਾਂਚਾ ਕਦੇ ਸੈੱਟ ਵੀ ਨਹੀਂ ਹੋਣਾ ਇਹਦਾ, ਜਿਸ ਤਰ੍ਹਾਂ ਚੱਲਦੇ ਚੱਲਦਾ ਸਮਾਂ ਚੱਲਦਾ ਰਹੂਗਾ। ਪਰ ਗੱਲ ਇਹ ਆ ਕਿ ਅਸੀਂ ਕੀ ਕਰਨਾ, ਅਸੀਂ ਕਿੰਨਾ ਲਈ ਖਲੋਣਾ, ਅਸੀਂ ਆਪਣੇ ਲਈ ਖਲੋਣਾ ਕਿ ਲੋਕਾਂ ਲਈ ਭੱਜਣਾ? ਜੇ ਜੇ ਭੇਡ ਚਾਲ ਦਾ ਵੀ ਜੇ ਹਿੱਸਾ ਬਣਨਾ, ਉਹਦੇ ਵੀ ਕਈ ਕਾਰਨ ਬਣ ਸਕਦੇ ਨੇ ਜੇ ਸਾਨੂੰ ਸਮਝ ਆਉਣ ਵਾਲੇ ਹੋਣ। ਜਦੋਂ ਸਾਨੂੰ ਇਹ ਚੀਜ਼ਾਂ ਨਹੀਂ ਸਮਝ ਆਉਂਦੀਆਂ ਤੇ ਉਦੋਂ ਫਿਰ ਅਸੀਂ ਉਹ ਚੀਜ਼ਾਂ ਦਾ ਵਿਰੋਧ ਕਰਨ ਲੱਗ ਜਾਂਦੇ ਹਾਂ। ਇਸੇ ਗੱਲ ਕਰਕੇ ਕਹਿੰਦਾ, ਜੇ ਕੋਈ ਤੁਹਾਡੇ ਨਾਲ ਖੜਦਾ ਜਾਂ ਤੁਹਾਡੀ ਸਪੋਰਟ ਕਰਦਾ ਜਾਂ ਚਾਹੁੰਦਾ ਵੀ ਬਲਕਿ ਕੁਝ ਹੋਣਾ ਚਾਹੀਦਾ, ਤਾਂ ਉਹਦਾ ਸਾਥ ਦੇਣਾ ਜ਼ਰੂਰੀ ਲੱਗਦਾ ਮੈਨੂੰ ਲੱਗਦਾ। ਸ਼ਾਇਦ ਜੀ ਮੈਂ ਕਹਿੰਦਾ ਕਈ ਬੰਦੇ ਹੋ ਸਕਦੇ ਨੇ ਮੇਰੀ ਗੱਲ ਨਾਲ ਸਹਿਮਤ ਹੋਣ, ਪਰ ਕਈ ਨਹੀਂ ਹੋ ਸਕਦੇ। ਚਲੋ ਦੁਨੀਆ ਕਿਸੇ ਨੇ ਨਹੀਂ ਜਿੱਤੀ ਹੈਗੀ, ਪਰ ਕੋਸ਼ਿਸ਼ ਇਹ ਹੁੰਦੀ ਹੈ ਵੀ ਆਪਾਂ ਆਪਣੇ ਲਈ ਖੜੀਏ। ਹਰੇਕ ਬੰਦੇ ਨੂੰ ਇਹ ਪਤਾ ਹੁੰਦਾ ਕਿ ਮੇਰੇ ਆਲੇ ਦੁਆਲੇ, ਮੇਰੇ ਇਰਦ ਗਿਰਦ ਕਿੰਨੇ ਲੋਕ ਨੇ ਜਿਹੜੇ ਲੋੜਵੰਦ ਨੇ, ਆਪਣੇ ਹਲਕੇ 'ਚ, ਆਪਣੇ ਪਿੰਡਾਂ 'ਚ, ਆਪਣੇ ਸ਼ਹਿਰਾਂ ਦੇ ਵਿੱਚ। ਕਹਿਣ ਦਾ ਭਾਵ ਇਹ ਆ ਕਿ ਤੁਸੀਂ ਖੜ੍ਹਨਾ ਸਿੱਖੋ, ਸਪੋਰਟ ਕਰਨੀ ਸਿੱਖੋ ਸਹੀ ਬੰਦੇ ਨੂੰ, ਸਹੀ ਸਹੀ ਬੰਦੇ ਨੂੰ ਇੱਕ ਉਹਦਾ ਕਹਿਣ ਦਾ ਭਾਵ ਕਿ ਉਹਨੂੰ ਜਦੋਂ ਪਲੇਟਫਾਰਮ ਮਿਲ ਜਾਂਦਾ ਨਾ, ਉਹਦੀ ਜ਼ਿੰਦਗੀ ਜਿਉਣ ਦਾ ਉਹਦਾ ਤਜਰਬਾ, ਉਹਦਾ ਮਕਸਦ, ਸਾਰੀ ਚੀਜ਼ਾਂ ਉਹਦੇ ਐਡ ਹੋ ਜਾਂਦੀਆਂ ਨੇ। ਕਿਉਂਕਿ ਸਾਡੇ ਕੋਲ ਤਾਂ ਉਹੀ ਗੱਲ ਹੈ ਵੀ ਸਾਡੇ ਕੋਲ ਮਟੀਰੀਅਲ ਬਹੁਤ ਆ, ਸਾਡਾ ਇਤਿਹਾਸ ਬਹੁਤ ਵੱਡਾ, ਅਸੀਂ ਬਹੁਤ ਵੱਡੇ ਹਾਂ। ਨਿਰਵੈਰ ਬਾਈ ਹੁਣਾਂ ਦੀ ਇੰਟਰਵਿਊ ਵੀਡੀਓ ਦੇਖ ਰਿਹਾ ਸੀ ਇੱਕ ਮੈਂ, ਉਹ ਤਕਰੀਬਨ ਸਾਰੇ ਜਾਣੂ ਨੇ। ਮੈਂ ਤਾਂ ਕਹਿ ਸਕਦਾ ਵੀ ਮੈਨੂੰ ਲੱਗਦਾ ਵੀ ਪਹਿਲੇ ਉਹ ਸਿੱਖ ਫਰੀਡਮ ਕਹਿ ਸਕਦੇ ਉਹਨਾਂ ਨੂੰ, ਇੱਕ ਯੋਧੇ ਕਹਿ ਸਕਦੇ, ਜਿਹੜੇ ਕਿ ਅੱਜ ਸਿੱਖ ਇਜ਼ਮ ਦੀ ਜਿਹੜੇ ਆਪਣੇ ਗਰੀਬ ਭਾਈਆਂ ਦੀ, ਜਿਹੜੇ ਸਾਡੇ ਮਤ ਜਿਹਨਾਂ ਨੂੰ ਆਪਾਂ ਕਹਿ ਸਕਦੇ ਛੱਡੇ ਹੋਏ ਲੋਕ ਨੇ ਸਾਡੇ ਲੋਕਾਂ ਨੇ ਕਿਸੇ ਨਾ ਕਿਸੇ ਕਾਰਨਾਂ ਕਰਕੇ, ਉਹਨਾਂ ਦੀ ਹੈਲਪ ਕਰਦੇ ਨੇ, ਉਹਨਾਂ ਦੇ ਨਾਲ ਖੜ੍ਹੇ ਨੇ। ਜਦੋਂ ਇਹ ਚੀਜ਼ਾਂ ਦਾ ਨਾ ਉਦੋਂ ਪਤਾ ਲੱਗਦਾ ਜਦੋਂ ਆਪਣੇ 'ਤੇ ਬੀਤਦੀ ਹੈ। ਕਿੰਨੇ ਗੁਰਸਿੱਖ ਵੀਰ ਨੇ ਉਹਨਾਂ ਦੀ ਹੈਲਪ ਕਰਦੇ ਨੇ। ਯਾਰ ਕਰਨਾ ਚਾਹੀਦਾ ਵੀਰੇ, ਆਪਾਂ ਕਿਸੇ ਚੀਜ਼ ਨਾਲ ਐਂਟੀ ਨਹੀਂ ਹੈਗੇ, ਪਰ ਮੈਂ ਇੱਕ ਗੱਲ ਕਹਿਣਾ ਵੀ ਜਿੱਥੇ ਲੋੜ ਪੈਂਦੀ ਹੈ ਵੀਰੇ ਖੜੋ। ਜੇ ਮੈਨੂੰ ਇੰਨਾ ਰੱਬ ਨੇ ਕਾਬਲ ਬਖਸ਼ਿਆ, ਸਾਨੂੰ ਵੀ ਗੁਰੂ ਮਹਾਰਾਜ ਨੇ ਕਿਹਾ ਦਸਵਾਂ ਹਿੱਸਾ ਆਪਾਂ ਦੇਣਾ, ਕਿਸੇ ਲੋੜਵੰਦ ਲਈ ਖੜੋ। ਜਿਹੜਾ ਲੋੜਵੰਦ ਹੈਗਾ ਉਹਨੂੰ ਸਾਹਮਣੇ ਨਾ ਆਉਣਾ ਪਵੇ ਮੀਡੀਆ 'ਤੇ ਰੋ ਕੇ ਵੀ ਮੈਂ ਦੁਖੀ ਹਾਂ। ਜੇ ਉਹ ਦੁਖੀ ਹੈ ਤਾਂ ਉਹ ਉਹਦਾ ਦੁੱਖ ਅਸੀਂ ਦਰਦ ਵੰਡਾ ਸਕਦੇ ਹਾਂ, ਕੋਈ ਹੋਰ ਨਹੀਂ ਵੰਡਾ ਸਕਦਾ। ਜ਼ਰੂਰੀ ਨਹੀਂ ਹੈਗਾ ਹਰ ਇੱਕ ਬੰਦਾ ਰੋ ਕੇ ਤੁਹਾਡੇ ਸਾਹਮਣੇ ਆਵੇ। ਅਸੀਂ ਅਸੀਂ ਵੀ ਚਾਹੁੰਦੇ ਹਾਂ, ਕਈ ਲੋਕ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ, ਹਰੇਕ ਬੰਦਾ ਚਾਹੁੰਦਾ ਵੀ ਜਦੋਂ ਉਹਦੇ ਅੱਖਾਂ 'ਚ ਹੰਝੂ ਆਉਣ, ਅੱਛਾ ਜੀ ਇੰਨਾ ਦੁਖੀ ਆ, ਫਿਰ ਅਸੀਂ ਭੱਜਦੇ ਹਾਂ। ਰੋ ਰੋ ਕੇ ਕੋਈ ਅੱਗੇ ਆਇਆ ਤਾਂ ਵੀਰੇ ਕੀ ਆਇਆ? ਉਹਦੇ ਨਾਲ ਖੜੋ। ਜਦੋਂ ਤੁਸੀਂ ਨਾਲ ਖੜੋਗੇ ਨਾ, ਉਹ ਕਿਸੇ ਦੇ ਦੁ- ਦੁਬਾਰੇ ਜਾਣ ਦੀ ਲੋੜ ਹੀ ਨਹੀਂ, ਦੂਜੇ ਪਾਸੇ ਜਾਊਗਾ। ਜਦੋਂ ਆਪਣੇ ਘਰ 'ਚ ਸਾਰੀਆਂ ਚੀਜ਼ਾਂ ਪਈਆਂ ਹੋਣ ਨਾ ਵੀਰੇ, ਉਦੋਂ ਫਿਰ ਬੰਦਾ ਬਾਹਰ ਨਹੀਂ ਜਾਂਦਾ। ਜਦੋਂ ਘਰ 'ਚ ਆਪਣੇ ਦਾ ਦਾਣੇ ਮੁੱਕਦੇ ਨੇ ਨਾ, ਫਿਰ ਬੇਗਾਨਿਆਂ ਦੇ ਦਰਾਂ 'ਤੇ ਖੜ੍ਹਿਆ ਜਾਂਦਾ। ਸੋ ਸੰਘਰਸ਼ਾਂ ਵਾਲਿਆਂ ਦੇ ਯੋਧਿਆਂ ਦੇ ਤਾਂ ਕਹਾਣੀਆਂ ਇੱਥੇ ਹੀ ਸ਼ੁਰੂ ਹੁੰਦੀਆਂ ਨੇ ਤੇ ਇੱਥੇ ਖਤਮ। ਕੁਝ ਵੀਡੀਓ ਦੇ ਵਿੱਚ ਗਲਤ ਬੋਲਿਆ ਗਿਆ ਤਾਂ ਮਾਫੀ ਦਿਓ, ਪਰ ਅੱਜ ਲੋੜ ਆ ਸਾਨੂੰ ਆਪਣੇ ਨਾਲ ਖੜ੍ਹਨ ਦੀ। ਸਤਿ ਸ਼੍ਰੀ ਅਕਾਲ। Punjab ਪੰਜਾਬੀ ਜਿੰਦਾਬਾਦ।